ਪੈਕਿੰਗ ਦਾ ਸਮਾਨ ਤੁਸੀਂ ਦੇਖ ਰਹੇ ਹੋ ਇਹ ਗਊ ਮਾਸ ਨੂੰ ਪੈਕ ਕਰਨ ਵਾਸਤੇ ਡੱਬੇ ਬਣਾਏ ਜਾ ਰਹੇ ਸੀ ਇਹ ਪਲੇਟਫਾਰਮ ਬਣੇ ਹੋਏ ਆ ਜਿੱਥੇ ਗਊਆਂ ਨੂੰ ਕੱਟ ਕੇ ਇਸ ਫ੍ਰੀਜ਼ਰ ਦੇ ਅੰਦਰ ਇਸ ਫ੍ਰੀਜ਼ਰ ਦੇ ਅੰਦਰ ਲਾਇਆ ਜਾਂਦਾ ਸੀ ਆ ਤੁਹਾਡੇ ਸਾਹਮਣੇ ਆ ਅੰਦਰ ਆ ਪੈਕਿੰਗ ਵਾਲਾ ਡੱਬੇ ਆ ਭਰੇ ਹੋਏ ਸਾਰਾ ਸਮਾਨ ਤੇ ਤੁਹਾਡੇ ਸਾਹਮਣੇ ਆ

ਕਿਆ ਨਾਮ ਤੇਰਾ ਵੀ ਆਇਆ ਕੇ ਔਰ ਕਿਹੜਾ ਇੱਧਰ ਤੇਰਾ ਕਿਆ ਨਾਮ ਹੈ ਬਿੱਟੂ ਬਿੱਟੂ ਹਾਂ ਬਿੱਟੂ ਪੂਰਾ ਨਾਮ बता ਬਿੱਟੂ ਕਹਤੇ ਨੇ ਲੋ ਬਿੱਟੂ ਕਹਤੇ ਐ ਅਸਲੀ ਨਾਮ बता ਬਿੱਟੂ ਅਨਸਾਰੀ ਨਹੀਂ ਨਹੀਂ ਇੰਦਾਨ ਬਿੱਟੂ ਅਨਸਾਰੀ ਹਾਂ ਬਿੱਟੂ ਅਨਸਾਰੀ ਜੈ ਗੋ ਮਾਤਾ ਕੀ ਇਹ ਦੇਖੋ ਸਾਹਮਣੇ ਇਹ ਜਿਹੜੀ ਫੈਕਟਰੀ ਆ ਇਹ ਪਲਾਂਟ ਲਾਇਆ ਹੋਇਆ butchery ਖਾਨੇ ਦਾ ਪਲਾਂਟ ਇਹਦੇ ਅੰਦਰ ਮਸ਼ੀਨਾਂ ਹੁਣੇ ਖੋਲਾਂਗੇ ਇਸਨੂੰ ਐ ਅਸੀਂ ਅੱਜ ਛੱਪਾ ਮਾਰਿਆ ਸਾਡੇ ਕੋਲ ਸੂਚਨਾ ਸੀ ਅੰਮ੍ਰਿਤਸਰ ਦੇ ਅੰਦਰ ਤੁਹਾਨੂੰ ਇਸ ਤੋਂ ਬਾਅਦ ਫਿਰ ਖੋਲ੍ਹਾਂਗੇ ਜਦੋਂ ਫੈਕਟਰੀ ਫਿਰ ਦਿਖਾਵਾਂਗੇ ਅੰਦਰ ਇੱਥੇ ਮਾਸ ਦੀ ਜਿਹੜੀ ਪੈਕਿੰਗ ਉਹ ਹੋ ਰਹੀ ਸੀ ਇੱਕ ਬੜੇ ਪ੍ਰਾਤ ਨੂੰ ਕਰਦੇ ਹੋ ਜਿਹੜਾ ਇਤਿਹਾਸ ਹੈ ਅੰਮ੍ਰਿਤਸਰ ਦਾ ਇਹ ਦੁਬਾਰਾ ਦੁਹਰਾਇਆ ਗਿਆ ਗੁਰੂ ਰਾਮ ਜੀ ਇਹ ਜਿਹੜੀ ਅੰਮ੍ਰਿਤਸਰ ਭੰਤਨ ਗੁਰੂ ਰਾਮਦਾਸ ਜੀ ਦੀ ਨਗਰੀ ਜਿੱਥੇ ਅੰਗਰੇਜ਼ਾਂ ਦੇ ਸਮੇਂ ਜੀ ਆਪਣਾ ਨਾਮ ਦੱਸ ਕੇ ਕੀਮਤੀ ਪਗਤ ਸਾਬਕਾ ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਅੱਜ ਅੰਮ੍ਰਿਤਸਰ ਦੀ ਪਾਵਨ ਤੇ ਪਵਿੱਤਰ ਧਰਤੀ ਤੇ અત્યੰਤ ਦੁਖਦਾਈ ਘਟਨਾ ਜਿਹੜੀ ਸਾਹਮਣੇ ਆਈ ਏ ਸਾਡੇ ਸਤੀਸ਼ ਜੀ ਜੋ ਗਊ ਰੱਖਿਆ ਦਲ ਦੇ ਰਾਸ਼ਟਰੀ ਅਧਿਖਸ਼ ਨੇ ਇਹਨਾਂ ਦੀ ਸਾਰੀ ਟੀਮ ਨਾਲ ਕਾਫੀ ਦਿਨਾਂ ਤੋਂ ਅਸੀਂ ਰੈਕੀ ਕਰ ਰਹੇ ਸੀ ਇਹ ਫੈਕਟਰੀ ਜਿਹੜੀ ਅੱਜ ਪਕੜੀ ਗਈ ਆ ਚਾਟੀਵਿੰਡ ਅੰਮ੍ਰਿਤਸਰ ਦਿਹਾਤੀ ਤਰਨਤਾਰਨ ਰੋਡ ਤੇ ਜਿਹੜੀ ਫੈਕਟਰੀ ਫੜੀ ਗਈ ਆ ਔਰ ਜੋ ਤਕਰੀਬਨ 165 ਡੱਬੇ 16 ਕੁਇੰਟਲ ਗਊ ਮਾਸ ਜਿਹੜਾ ਪੈਕ ਕੀਤਾ 5 ਕੁਇੰਟਲ ਦੇ ਕਰੀਬ ਗਊ ਮਾਸ ਜਿਹੜਾ ਜਾਂ ਵੱਧ ਵੀ ਹੋਏਗਾ ਉਸੇ ਤਰ੍ਹਾਂ ਹੀ ਪਿਆ ਹੈ ਔਰ ਬਾਰੋਂ ਬਿਲਕੁਲ ਬੰਦ ਹੈ ਅਸੀਂ ਜਦੋਂ ਮੌਕੇ ਤੇ ਜਾ ਕੇ ਪੁਲਿਸ ਨੂੰ ਨਾਲ ਲੈ ਕੇ ਉਹਦੇ ਤਾਲਾ ਪੁਲਿਸ ਨੇ ਤੋੜਿਆ ਉਹਨੂੰ ਖੋਲ੍ਹਿਆ ਉਹਦੇ ਵਿੱਚ ਪੰਜ ਬੰਦੇ ਜਿਹੜੇ ਅੰਦਰ ਕੰਮ ਕਰਦੇ ਮਿਲੇ ਔਰ ਵੱਡੀ ਦੁੱਖ ਦੀ ਗੱਲ ਇਹ 5 ਔਰਤਾਂ ਵੀ ਨਾਲ ਜਿਹੜੀਆਂ ਭੱਜਣ ਚ ਕਾਮਯਾਬ ਹੋ ਗਈਆਂ ਅਸੀਂ ਔਰਤਾਂ ਨੂੰ ਨਹੀਂ ਪਕੜਿਆ ਕਿਉਂਕੋ ਉਸ ਵੇਲੇ ਕੋਈ ਲੇਡੀ ਪੁਲਿਸ ਮੌਕੇ ਤੇ ਨਹੀਂ ਸੀ ਮੈਂ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਦੇ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਪੰਜਾਬ ਦੀ ਪਾਵਨ ਪਵਿੱਤਰ ਧਰਤੀ ਏ ਦੇਵੀ ਦੇਵਤਿਆਂ ਦੀ ਦਸਮ ਗੁਰੂਆਂ ਦੀ ਚਰਨ ਛੋਹ ਧਰਤੀ ਹੋਵੇ ਤੇ ਜਗ੍ਹਾ ਜਗ੍ਹਾ ਗਊ ਮਾਤਾ ਦਾ ਰਕਤ ਗਰੇ ਕੁਝ ਦਿਨ ਪਹਿਲਾਂ ਅਸੀਂ ਜੋਤੀ ਢਾਬਾ ਫਗਵਾੜੇ ਤੋਂ ਗਊ ਮਾਸ ਪਕੜਿਆ ਗਿਆ ਉਸ ਤੋਂ ਪਹਿਲਾਂ ਸਾਡੇ ਸਤੀਜ ਜੀ ਨੇ ਖੰਨੇ ਤੋਂ ਗੋਮਾਸ ਪਕੜਿਆ ਉਸ ਤੋਂ ਪਹਿਲਾਂ ਪਟਿਆਲੇ ਤੋਂ ਪਕੜਿਆ ਉਸ ਤੋਂ ਪਹਿਲਾਂ ਰਾਜਪੁਰੇ ਤੋਂ ਪਕੜਿਆ ਤੇ ਕਰੀਬ ਜਲੰਧਰ ਤੋਂ ਪਕੜੀ ਬਹੁਤ ਬੜੀ ਫੈਕਟਰੀ ਇੰਨੀਆਂ-ਨੀਆਂ ਵੱਡੀਆਂ ਫੈਕਟਰੀਆਂ ਪਕੜੀਆਂ ਜਾਂਦੀਆਂ ਨੇ ਜਿਹੜੀ ਪੰਜਾਬ ਦੀ ਪੁਲਿਸ ਆ ਮੈਂ ਸਮਝ ਨਹੀਂ ਆ ਉਹਦਾ ਇਸ ਪਾਸੇ ਕੋਈ ਇੰਟਰਸਟ ਨਹੀਂ ਆ ਪ੍ਰਸ਼ਾਸਨ ਬਿਲਕੁਲ ਫੇਲ ਆ ਕਿਉਂਕਿ ਕਿਹੜਾ ਕੰਮ ਕਿਉਂਕਿ Hindu ਧਰਮ ਦੀਆਂ ਧਾਰਮਿਕ ਭਾਵਨਾਵਾਂ ਜਿਹੜੀ Hindu ਧਰਮ ਦੀ ਆਸਤਾ ਦਾ ਕੇਂਦਰ ਜਿਹੜਾ ਦਰੋਹ ਜਿਹੜੀ ਆ ਉਹ ਗਊ ਮਾਤਾ ਜੇ ਗਊ ਮਾਤਾ ਨੂੰ ਇਸੇ ਤਰ੍ਹਾਂ ਹੀ ਜਿਹੜੇ ਬਾਕੀ ਦੁਸ਼ਟ ਹੈਗੇ ਨੇ ਦੂਜੀਆਂ ਸਟੇਟਾਂ ਤੋਂ ਆ ਕੇ ਕਿਉਂਕਿ ਪੰਜਾਬ ਦਾ ਹਿੰਦੂ ਔਰ ਪੰਜਾਬ ਦਾ ਸਿੱਖ ਕੋਈ ਵੀ ਗਊ ਹੱਤਿਆ ਨਹੀਂ ਕਰਦਾ ਜਿਹੜੀਆਂ ਦੂਜੀਆਂ ਸਟੇਟਾਂ ਤੋਂ ਅੱਜ ਵੀ ਜਿਹੜੇ ਅਸੀਂ ਪਕੜੇ ਨੇ ਬੰਦੇ ਸਾਰੀਆਂ ਦੂਜੀਆਂ ਬਿਹਾਰ ਤੋਂ ਉੱਤਰ ਪ੍ਰਦੇਸ਼ ਚੋਂ ਆਏ ਨੇ ਮੈਂ ਡੀਜੀਪੀ ਸਾਹਿਬ ਅੱਗੇ ਬੇਨਤੀ ਕਰਾਂਗਾ ਕਿ ਅੱਗੇ ਅਸੀਂ ਕੋਪ ਪ੍ਰੋਟੈਕਸ਼ਨ ਸੈੱਲ ਬਣਾਏ ਸੀ ਹਰ ਜ਼ਿਲ੍ਹੇ 'ਚ ਡੀਐਸਪੀ ਔਰ ਐਸਪੀ ਦੀ ਡਿਊਟੀ ਲਈ ਸੀ ਏਡੀਜੀਪੀ ਸਾਹਿਬ ਨੋਡਲ ਅਫਸਰ ਸੀ DIG ਸਰ ਸੰਪਰਕ ਅਫਸਰ ਸੀ ਅੱਜ ਕਿੱਥੇ ਗਏ ਨੇ ਸਾਰੇ ਅੜੀਆਂ ਬੜੀਆਂ ਫੈਕਟਰੀਆਂ ਐਸੇ ਇਮਰਾਨ ਨਾਂ ਦਾ ਜਿਹੜਾ ਫੈਕਟਰੀ ਦਾ ਜਿਹੜਾ ਇਹ ਚਲਾ ਰਿਹਾ ਹੈ ਇਹ ਵੀ ਕੁਝ ਦਿਨ ਪਹਿਲਾਂ ਜਲੰਧਰ ਫੈਕਟਰੀ ਪਕੜੀ ਗਈ ਇਹ ਜਿਹੜਾ ਸਟਰਕਚਰ ਇੱਥੇ ਲਿਆਂਦਾ ਇਹ ਸਟਰਕਚਰ ਪੁਲਿਸ ਦੇ ਕਸਟਡੀ ਵਿੱਚ ਸੀ ਪੁਲਿਸ ਨੇ ਸਾਰਾ ਸਮਾਨ ਆਪਣੇ ਕਬਜ਼ੇ ਚ ਲੈ ਲਿਆ ਬਾਅਦ ਸਾਨੂੰ ਪਤਾ ਲੱਗਾ ਕਿ ਉਹਨਾਂ ਪਿਛਲੀ ਦਵਾਰ ਤੋੜ ਕੇ ਇਹ ਕੰਟੇਨਰ ਟੇਬਲ ਸਾਰਾ ਸਮਾਨ ਚੱਕ ਕੇ ਕਿਤੇ ਲੱਗੇ ਨੇ ਪਰ ਅੱਜ ਤੋਂ 2 2.5 ਮਹੀਨੇ ਤੋਂ ਅਸੀਂ ਰੈਕੀ ਕਰ ਰਹੇ ਸੀ ਗਊ ਰੱਖਿਆ ਦਲ ਦੇ ਜਿਹੜੇ ਸਾਡੇ ਰਾਸ਼ਟਰੀ ਰੱਖਿਅਕ ਨੇ ਸਤੀਸ਼ ਕੁਮਾਰ ਜੀ ਰੈਕੀ ਕਰ ਰਹੇ ਸੀ ਇਹਨਾਂ ਨੂੰ ਪਤਾ ਲੱਗਾ ਅੱਜ ਅਸੀਂ ਇਹ ਸਵੇਰੇ 4 ਵਜੇ ਰਾਜਪੇਤਰੂ ਆਏ ਨੇ ਮੈਂ ਸਵੇਰੇ 5 ਵਜੇ ਤੋਂ ਜਲੰਧਰ ਤੋਂ ਹੀ ਆਏ ਆ ਸਾਨੂੰ ਥੋੜਾ ਪਤਾ ਨਹੀਂ ਸੀ ਲੱਗ ਰਿਹਾ ਕੋਕ ਇਡੈਂਟੀਫਾਈ ਕਰਨਾ ਹੁੰਦਾ ਇਸ ਤਰ੍ਹਾਂ ਆਪਾਂ ਕਿਸੇ ਤੇ ਦੋਸ਼ ਲਾ ਨਹੀਂ ਸਕਦੇ ਅਸੀਂ 10 15 ਚੈੱਕ ਕਰਕੇ ਉਸ ਤੋਂ ਬਾਅਦ ਸਾਨੂੰ ਜਦੋਂ ਫਾਈਨਲ ਹੋਇਆ ਇਹ ਫੈਕਟਰੀ ਫੜੀ ਗਈ ਹੈ ਪ੍ਰਧਾਨ ਜੀ ਤਾਂ ਲੱਦਨ ਕਿਦੋਂ ਜਲੰਧਰ ਇਹਨਾਂ ਤੇ ਕਾਰਵਾਈ ਸਖਤ ਹੋ ਜਾਂਦੀ ਤਾਂ ਅੱਗੇ ਤਾਂ ਨਹੀਂ ਵੱਧਦਾ ਸਰ ਦੇਖੋ ਕਾਰਵਾਈ ਜਿਹੜੀ ਹੈ ਨਾ ਮੈਂ ਪਿਛਲੇ 30 ਸਾਲ ਤੋਂ ਗਊ ਮਾਤਾ ਦੀ ਸੇਵਾ ਸੰਭਾਲ ਸੁਰੱਖਿਆ ਦੇ ਵਿੱਚ ਅਸੀਂ ਲੱਗੇ ਆ ਜਿਹੜਾ ਪ੍ਰਸ਼ਾਸਨ ਆ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹ ਗਊ ਮਾਤਾਵਾਸੀ ਜਾਂ Hindu ਧਾਰਮਿਕ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਤੇ ਪ੍ਰਸ਼ਾਸਨ ਕੋਈ ਜ਼ਿਆਦਾ ਘੇਰ ਨਹੀਂ ਘਟਦਾ ਖਾਨਾ ਪੂਰਤੀ ਜ਼ਰੂਰ ਹੁੰਦੀ ਆ ਲੀਪਾ ਪੋਚੀ ਜ਼ਰੂਰ ਹੁੰਦੀ ਆ ਪਰਚਾ ਦਰਜ ਹੋ ਜਾਂਦਾ ਉਸ ਤੋਂ ਬਾਅਦ ਕੋਈ ਕਾਰਵਾਈ ਜਿਹੜੀ ਇਨ ਫਿਊਚਰ ਨਹੀਂ ਹੁੰਦੀ ਕੋਈ ਅਸੀਂ ਗਊ ਰੱਖਿਆ ਦਾਲਨੇ ਤੇ ਅਸੀਂ ਸਾਂਝੇ ਤੌਰ ਤੇ 500 ਦੇ ਕਰੀਬ ਐਫਰ ਹੀ ਦਰਜ ਕਰਾਈਏ ਤੁਸੀਂ ਦੱਸੋ ਅਸੀਂ ਕਿਸ-ਕਿਸ ਜਗ੍ਹਾ ਜਾ ਕੇ ਕੱਲੇ-ਕੱਲੇ ਦੀ ਐਪੈਰਬਾਈ ਕਰਨੀ ਪੋਸੀਬਿਲਟੀ ਨਹੀਂ ਇਹ ਕੰਮ ਦੇਵੇ ਪ੍ਰਸ਼ਾਸਨ ਦਾ ਲਾਏ ਨ ਆਰਡਰ ਜਿਹੜਾ ਲੋਕੀ ਕਾਨੂੰਨ ਨੂੰ ਹੱਥ ਲੈਣਗੇ ਪ੍ਰਸ਼ਾਸਨ ਅੱਜ ਚਿੱਟੇ ਦੇ ਕਾਰਵਾਈ ਕਰ ਰਹੀ ਏ ਪ੍ਰਸ਼ਾਸਨ ਕਿਸੇ ਦੂਸਰੇ ਗਲਤ ਕੰਮ ਕਰਨ ਵਾਲੇ ਦੇ ਕਾਰਵਾਈ ਕਰਦੀ ਏ ਤੇ ਇਹ ਤੇ ਸਾਡੀ ਹਿੰਦੂ ਧਰਮ ਦੀਆਂ ਧਾਰਮਿਕ ਭਾਵਨਾਵਾਂ ਦਾ ਸਬੰਧ ਹੈ ਵੱਡੇ ਵੱਲੋਂ ਸੀਐਮ ਸਾਹਿਬ ਨੂੰ ਮਿਲਿਆ ਗਿਆ ਨੋਟਿਸ ਅਸੀਂ 2-3 ਦਿਨ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਨ ਸਿੰਘ ਮਾਨ ਸਾਹਿਬ ਨੂੰ ਮਿਲੇ ਸੀ ਅਸੀਂ ਇੱਕ ਬੇਨਤੀ ਕੀਤੀ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਕਾਨੂੰਨ ਸਾਰੇ ਧਰਮਾਂ ਦੇ ਗ੍ਰੰਥਾਂ ਨੂੰ ਤੁਸੀਂ ਲੈ ਕੇ ਆ ਰਹੇ ਹੋ ਤੁਹਾਡਾ ਧੰਨਵਾਦ ਬਹੁਤ ਅੱਛੀ ਗੱਲ ਆ ਪਰ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਸੀ ਇਹਦੇ ਵਿੱਚ ਗਊ ਮਾਤਾ ਨੂੰ ਵੀ ਇਨਕਲੂਡ ਕੀਤਾ ਜਾਏ ਗਊ ਮਾਤਾ ਦੀ ਹੱਤਿਆ ਕਰਨ ਵਾਲੇ ਉਹਦੀ ਸਲਟਰਿੰਗ ਸਮਗਲਿੰਗ ਗਊਵਾਸਤਵ ਵਪਾਰ ਕਰਨ ਵਾਲਿਆਂ ਤੇ ਵੀ ਉਹ ਬੇਅਦਬੀ ਦਾ ਕਾਨੂੰਨ ਲੱਗੇ ਸਖਤ ਸਜ਼ਾ ਹੋਵੇ ਤਾਂ ਜੋ ਇਸ ਧਰਤੀ ਦੇ ਉੱਤੇ ਗਊ ਮਾਤਾ ਦਾ ਕਸ਼ਜੜਾ ਨਾ ਹੋਵੇ ਠੀਕ ਮੇਰਾ ਨਾਮ ਜਗਪਾਲ ਲੱਲਿੰਗ ਇੰਦੂ ਨੇਤਾ ਅੱਜ ਅਬਰੀ ਸਰ ਥਾਣਾ ਚਟਿੰਡ ਪੁੱਜੇ ਹੋ ਕੀ ਕਰਨ ਅਸੀਂ ਅਮਰ ਸਰ ਚਟਿੰਡ ਥਾਣਾ ਪਹੁੰਚੇ ਆ ਸਾਨੂੰ ਸਟੇਜ ਜੀ ਦਾ ਫੋਨ ਆਇਆ ਸੀ एसटीजी राष्ट्रीय प्रधान ने गौ रक्षा दल दे पिछले लंबे समय तो गौ दी रक्षा ਲਈ ਕੰਮ ਕਰ ਰਹੇ ਨੇ ਕਈ ਕੇਸ ਇਹਨਾਂ ਨੇ ਕਈ ਪਰਚੇ ਦਰਜ ਕਰਾਏ ਜਿਹੜੇ ਸਲਾਈਡਿੰਗ ਕਰਦੇ ਗਊ ਉਤਿਆ ਕਰਦੇ ਆ ਉਹਨਾਂ ਦੇ ਕਈ کارਖਾਨੇ ਫੜੇ ਗੱਲ ਮੁੱਦੇ ਦੀ ਹੈਗੀ ਆ ਦੇਖੋ ਹੱਤਿਆ ਦੇ ਹੱਤਿਆ ਹੀ ਆ ਤੁਸੀਂ ਆਮ ਵੇਖਦੇ ਹੋਗੇ ਕਿ ਗਲੀ ਦੇ ਵਿੱਚ ਕਿਸੇ ਕੁੱਤੇ ਨੂੰ ਵੀ ਛੋਟੀ ਮਾਰ ਦਿੰਦੇ ਉਹਦੇ ਤੇ ਪਰਚਾ ਦਰਜ ਕਰ ਦਿੰਦੇ ਆ ਤੇ ਗਊ ਦੀ ਹੱਤਿਆ ਉਰੇ 302 ਦਾ ਪਰਚਾ ਇਹਨਾਂ ਕਿਉਂ ਨਾ ਦਰਜ ਕਰਦੇ ਇਹ ਜਿਹੜੀਆਂ ਰਾਜਨੀਤੀ ਸਰਕਾਰਾਂ ਸਰਕਾਰ ਕਿਸੇ ਦੀ ਵੀ ਹੋਵੇ ਇਹ ਸਾਡੇ ਹਿੰਦੂਆਂ ਨਾਲ ਸਾਡੇ ਧਰਮ ਨਾਲ ਸਾਡੇ ਸਨਾਤਨ ਨਾਲ ਕਰਦੇ ਖਲਵਾੜ ਪ੍ਰਧਾਨ ਜੀ ਤੁਹਾਨੂੰ ਲੋੜ ਨਹੀਂ ਪ੍ਰਸ਼ਾਸਨ ਦੀ ਇਹ ਗੈਲੀ ਕਿਉਂਕਿ ਮੇਨ ਬਰੋਡ ਦੇ ਉੱਤੇ ਫੈਕਟਰੀ ਪਾਈ ਗਈ ਹੈ ਇੰਨੇ ਭਾਰੀ ਮਾਤਰਾ ਦਾ ਮਾਸ ਵੀ ਪਾਇਆ ਗਿਆ ਡੇਲੀ ਟਰੱਕ ਕਹਿੰਦੇ ਅਪਡਾਉਨ ਹੁੰਦੇ ਫਿਰ ਵੀ ਕੋਈ ਨਿਗਰਾਨੀ ਨਹੀਂ ਰਹੀ ਪਾਜੀ ਗੱਲ ਕਰੀਏ ਬੜੀ ਦੂਰ ਜਾਂਦੀ ਹੈ ਸਰਕਾਰਾਂ ਦੀ ਸਰਕਾਰਾਂ ਜਾਣ ਤੇ ਪਰਿੰਦਾ ਪਰ ਨਹੀਂ ਮਾਰ ਸਕਦਾ ਤੇ ਉਥੇ ਫੈਕਟਰੀ ਦੇ ਵਿੱਚ ਗਾਊ ਮਾਸ ਫੜਿਆ ਗਿਆ ਕਿੰਨੇ ਡੱਬੇ ਫੜੇਗਾ ਜੀ 165 ਡੱਬੇ ਉਹ ਕੁਝ ਦੱਸੋ ਮੈਨੂੰ ਰਾਤ ਰات ਬਣ ਕੇ ਆਫਟਰ ਆਲ ਗਾਊ ਮਾਤਾ ਕਿਤੋਂ ਨਾ ਕਿਤੋਂ ਤੇ ਲਿਆਂਦੀ ਉਹਨਾਂ ਨੇ ਗਾਊਾਂ ਤਾਂ ਆਪੇ ਚੱਲ ਕੇ ਤੇ ਆਈ ਨਹੀਂ ਰਾਤ ਨੂੰ ਤੇ ਆਈ ਨਹੀਂ ਰੱਕ ਆਏ ਹੋਣਗੇ ਉਤਨੇ ਹੋਣਗੇ ਉਥੇ ਕਟਿੰਗ ਵੀ ਹੋਈ ਹੋएगी ਉਹਦਾ ਬਲੱਡ ਵੀ ਕਿਤੇ ਗਿਆ ਹੋਏਗਾ ਕੀ ਆ ਪਤਾ ਹੀ ਨਹੀਂ ਲੱਗਾ ਇਹ ਤੇ ਫਿਰ ਅਗਲੀ ਜਨਸੀ ਫਿਰ ਕਵਾਂਗੇ ਫਿਰ ਪੁਲਿਸ ਦੀ ਨੈਗਲੀਜੈਂਸੀ ਹੈ ਜੇ ਪੁਲਿਸ ਨੂੰ ਪਤਾ ਹੀ ਨਹੀਂ ਲੱਗਾ ਕਿ ਇੱਕ ਸਲੈਡਿੰਗ ਹੈ ਉਸ ਚੱਲਣ ਦੇ ਆ ਗਉਆਂ ਦੇ ਵੱਧ ਹੋਣ ਡਿਆ ਤੇ ਫਿਰ ਜੁੱਧ ਨਸ਼ੇ ਵਿਰੁੱਧ ਫਿਰ ਨਸ਼ੇ ਵਿਰੁੱਧ ਦਾ ਜੁੱਧ ਚੱਲਣ ਡਿਆ ਮੈਂ ਜੁੱਧ ਕਹਦਾ ਜੀ ਫਿਰ ਨਸ਼ਾ ਕਿੱਥੋਂ ਕੋਜੀਗਾ ਜੇ ਗਉਂ ਸਰੇ ਆਮ ਟਰੱਕਾਂ 'ਚ ਦੇਖੋ ਗਾਈਆਂ ਜਿਹੜੀਆਂ ਹੈਗੀਆਂ ਉਹ ਕੋਈ ਉਪਜ ਤੇ ਹੈ ਨਹੀਂ ਕਿ ਧਰਤੀ ਤੋਂ ਗਈਆਂ ਆਫਟਰ ਉਹ ਕਿਸੇ ਨਾ ਕਿਸੇ ਜਗ੍ਹਾ ਤੋਂ ਤੇ ਲਿਆਂਦੀਆਂ ਗਈਆਂ ਤੇ ਲਿਆ ਕੇ ਇੱਥੇ ਕੱਟੀਆਂ ਗਈਆਂ ਤੇ ਨਾਕਿਆਂ ਤੋਂ ਆਈਆਂ ਤੇ ਨਾਕਿਆਂ ਤੋਂ ਨਾਕਿਆਂ ਤੋਂ ਗਾਈਆਂ ਨਿਕਲੀਆਂ ਕਿਵੇਂ ਇਹ ਫੜਨਾ ਗਉਂ ਰੱਖਸ਼ਾਦਾਲ ਵਾਲਿਆਂ ਦਾ ਕੰਮ ਹੈ ਇਹ ਵਿਚਾਰੇ ਦਿਨ ਰਾਤ ਭੱਜੇ ਫਿਰਦੇ ਆ ਆਪਣੇ ਕੋਲੋਂ ਤੇਲ ਫੂਕਦੇ ਆ ਆਪਣੀਆਂ ਜਾਨਾਂ ਜੋ ਕੋਈ ਮੰਦੇ ਆ ਇੱਕ ਕੰਮ ਦਾ ਪ੍ਰਸ਼ਾਸਨ ਦਾ ਪ੍ਰਸ਼ਾਸਨ ਨੇ ਤਨਖਾਹ ਦੇਂਦੇ ਆ ਜਾਂਦੇ ਉਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਗਊ ਰੱਖਿਆ ਦਲ ਵਾਲਿਆਂ ਨੂੰ ਰਜਿਸਟਰ ਕਰ ਇਹਨਾਂ ਨੂੰ ਸੈਲਰੀ ਦੇਣ ਪੋਸਟ ਬਣਾਉਣ ਕੋਈ ਗਊ ਰੱਖਿਆ ਦਲ ਦੀ ਸਰਕਾਰ ਬਣਾਵੇ ਪੋਸਟ ਇਹਨਾਂ ਦੀ ਸੈਲਰੀ ਲਾਣ ਇਹਨਾਂ ਨੂੰ ਤੇਲ ਦੇਣ ਤੁਹਾਡੀ ਸਿਵਲ ਸੈਨਾਆਂ ਜਾਂ ਪੂਰੀਆਂ ਸੰਸਥਾਵਾਂ ਮਿਲ ਕੇ ਸੀਐਮ ਸਾਹਿਬ ਨਾਲ ਮਿਲਣ ਗਿਆ ਹੈ ਤੇ ਮੁੱਦੇ ਤੇ ਗੱਲ ਕਰਵਾਤ ਕਰ ਪਾਜੀ ਮਿਲਣ ਹੁਣੇ ਤਾਂ ਤੁਹਾਨੂੰ ਮੈਂ ਭੱਜ ਜੀ ਨੇ ਦੱਸਿਆ ਕਿ ਸੀਐਮ ਸਾਹਿਬ ਨੂੰ ਮਿਲ ਕੇ ਆਏ ਆ ਬੇਅਦਵੀ ਦਾ ਕਾਨੂੰਨ ਬਣਨ ਡਿਆ ਉਹ ਬੇਅਦਵੀ ਦਾ ਕਾਨੂੰਨ ਬੇਅਦਵੀ ਨਹੀਂ ਹੈ ਇਹਨੂੰ ਵੀ ਬੇਅਦਵੀ ਦੇ ਵਿੱਚ ਪਾਣਾ گاਊ ਮਾਤਾ ਦੇਖੋ گاਊ ਮਾਤਾ ਨੂੰ ਅਸੀਂ ਪਵਿੱਤਰ ਮੰਨਦੇ ਆ ਸਨਾਤਨ ਧਰਮ ਵਿੱਚ گاਊ ਮਾਤਾ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਫਿਰ ਸਾਡੀ ਮਾਤਾ ਦਾ ਵਦ ਹੋਇਆ ਨਾ ਤੇ ਫੇ ਮਾਤਾ ਦਾ ਕਤਲ ਤਾਂ 302 ਦਾ ਪਰਚਾ ਨਹੀਂ ਬਣਦਾ ਇਸ ਨਾਰਮਲੀ ਪਰਚਾ ਦੇ ਦਿੰਦੇ ਆ ਇਹ ਅੱਜ ਇਹ ਗਾਊ ਵਦ ਤੇ 302 ਦਾ ਪਰਚਾ ਦੇਣਾ ਸ਼ੁਰੂ ਕਰ ਦਨ ਮੈਂ ਕਹਿੰਦਾ ਕੋਊ ਵੱਡਰਾ ਤੇ ਦੂਰ گاਊ ਨੂੰ ਸੋਈ ਵੀ ਨਹੀਂ ਲਾਏਗਾ ਕੋਈ ਉਹਨ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ ਕਾਰਵਾਈ ਪੁਲਸ ਨੇ ਉਹੋ ਹੀ ਖਾਨਾ ਪూర్ਤੀ ਪਹਿਲੀ ਗੱਲ ਤੇ ਮੈਂ ਪੁੱਛਣਾ ਚਾਹੁੰਦਾ ਦੇਖੋ ਬਿਹਾਰ ਤੋਂ ਯੂਪੀ ਤੋਂ ਆ ਕੇ ਲੋਕ ਅੰਮਰ ਸਰਦੀ ਪਵਿੱਤਰ ਧਰਤੀ ਤੇ ਸਲੈਡਿੰਗ ਹੁਸਲਾ ਆ ਰਹੇ ਨੇ ਇਹ ਗਊ ਮਾਸ ਜਿਹੜਾ ਹੈਗਾ ਇਹ ਕਿੱਥੇ ਜਾ ਰਿਹਾ ਇਹਦਾ ਮਤਲਬ ਸੇ ਪੰਜਾਬ ਦੇ ਸਾਡੇ ਲੋਕਾਂ ਨੂੰ ਬੜਸੇ ਜਾ ਰਿਹਾ ਸਾਡਾ ਤਰਨਪੁਰਸ਼ ਕੀਤਾ ਜਾ ਰਿਹਾ ਨਾ ਜਿਹੜੇ ਸਨਾਤਨੀ ਭਰਾ ਹੋਣਗੇ ਮੇਰੇ ਮੈਂ ਤਾਂ ਖਾਂਦਾ ਨਹੀਂ ਜਿਹੜੇ ਸਨਾਤਨੀ ਭਰਾ ਹੋਣਗੇ ਖਾਂਦੇ ਆ ਚਿਕਨ ਵਗੈਰਾ ਦੂਜਾ ਤੀਜਾ ਮਟਰ ਨੂੰ ਗਾਲਾ ਖਾਂਦੇ ਇਹਦਾ ਮਤਲਬ ਹੈ ਗਊ ਆਸ ਉਹਨਾਂ ਨੂੰ ਵੀ ਪਰੋਸਿਆ ਜਾ ਰਿਹਾ ਨਾ ਸਾਡਾ ਧਰਮ ਪ੍ਰੇਸ਼ਟ ਕਰਤਾ ਜਾਂਦਾ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੈ ਨਾ ਫਿਰ ਚਿੰਨੇ ਵੀ ਸਲੈਡਿੰਗ ਹਾਊਸ ਫੜੇ ਜਾਂਦੇ ਆ ਸਾਰੇ ਬਗਨ ਮੁਸਲਮਾਨ ਹਰ ਕਾਰਖਾਨੇ ਦਾ ਮਾਲਕ ਮੁਸਲਮਾਨ ਫਿਰ ਇਹ ਇਹ ਤੇ ਫਿਰ ਸੋਚੀ ਮੈਂ ਤੇ ਸਮਝਣਾ ਪਹਿਲਾਂ ਕਿਉਂ ਨਹੀਂ ਪੰਜਾਬ ਦੇ ਵਿੱਚ ਇੰਨੇ ਸਲੈਡਿੰਗ ਹਾਊਸ ਫੜੇ ਜਾਂਦੇ ਸੀ ਇਹ ਹੁਣ ਹੀ ਕਿਉਂ ਫੜੇ ਜਾਂਦੇ ਆ ਇਹ ਤੇ ਵਿਸ਼ਾ ਹੈਗਾ ਬਾਕੀ ਇਹ ਤੇ ਮੰਗ ਕਰਦੇ ਆ ਸਰਕਾਰ ਕੋ ਕਿ ਸਾਡੀਆਂ ਜਿਹੜੀਆਂ ਭਾਵਨਾ ਨਾ सनातनियां ਦੀਆਂ ਇਹਨਾਂ ਖੇਲਵਾੜ ਨਾ ਕਰੋ ਗੁਵਾਰ ਹੁੰਦਾ ਗੁਵਾਰ ਤੇ ਜਦੋਂ ਗੁਵਾਰ ਦੇਖੋ ਗੁਵਾਰ ਕੜਿਆ ਨਾ ਤੇ ਬੱਦਲ ਫਟੇਗਾ ਤੇ بارش ਆਏਗੀ ਕਿ ਗੁਵਾਰ ਕਿਸੇ ਨਾ ਕਿਸੇ ਟਾਈਮ ਨਿਕਲ ਜਾਣਾ ਤੇ ਇਸ ਕਰਕੇ ਸਨਾਤਨੀਆਂ ਨੂੰ ਤੰਗ ਪਰੇਸ਼ਾਨ ਨਾ ਕਰੋ ਗਊ ਮਾਦਾ ਦਾ ਵੱਧ ਕਰਨਾ ਤੇ 302 ਦੀ ਧਾਰਾ ਦਾ ਪਰਚਾ ਦਰਜ ਹੋਣਾ ਚਾਹੀਦਾ ਜੈ ਸ਼ਿਦਾਮ ਜੀ ਜੈ ਸ਼੍ਰੀਨਾ ਜੀ ਸਰ ਕੀ ਨਾਮ ਜੀ ਤੇ ਅਜੰਬੀ ਸਰ ਪੁੱਜੀ ਮੈਂ ਸੁਦੇਸ਼ ਕੁਮਾਰ ਰਾਸ਼ਟਰੀ ਅਧਿ ਕਸ਼ ਗਊ ਰੱਖਸ਼ਾ ਦਲ ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂਤੱਤ ਅਜੰਬੀ ਸਰ ਪੁੱਜੀ ਕੀ ਕਰਨਾ ਸਾਡੇ ਕੋਲ ਬੜੀ ਦੇਰ ਦੀ ਸੂਚਨਾ ਆ ਰਹੀ ਸੀ ਤਨ ਤਨ ਗੁਰੂ ਰਾਮਦਾਸ ਜੀ ਦੀ ਨਗਰੀ ਚ ਪਵਿੱਤਰ ਧਰਤੀ ਤੇ ਗਊ ਹੱਤਿਆ ਹੋ ਰਹੀ ਹੈ ਵੱਡੇ ਲੈਵਲ ਤੇ ਇੱਕ ਫੈਕਟਰੀ ਲੱਗੀ ਹੋਈ ਆ ਸੂਚਨਾ ਦੇ ਆਧਾਰ ਤੇ ਅੱਜ ਅਸੀਂ ਇੱਥੇ ਰੇਡ ਕਰੀਏ ਪੁਲਿਸ ਨੂੰ ਨਾਲ ਲੈ ਕੇ ਮੌਕੇ ਤੇ ਪੰਜ ਕਸਾਈ ਪਕੜੇ ਇਮਰਾਨ ਜਿਹੜਾ ਇਹਦਾ ਮਾਲਕ ਚਲਾ ਰਿਹਾ ਸੀ ਉਹ ਮੌਕੇ ਤੋਂ ਅੱਜਣ ਚ ਕਾਮਯਾਬ ਹੋ ਗਿਆ ਜਦੋਂ ਫੈਕਟਰੀ ਦਾ ਤਾਲਾ ਤੋੜ ਕੇ ਦੇਖਿਆ ਤਾਂ ਬੜੀ ਹੈਰਾਨੀ ਹੋਈ 165 ਡੱਬਾ ਮਾਸ ਦਾ ਬ੍ਰਹਮਤ ਹੋਇਆ ਪੈਕਿੰਗ ਵਾਲਾ ਤੇ 5-4 ਕੁਇੰਟਲ ਜਿਹੜਾ ਮਾਸ ਗਊਆਂ ਦਾ ਉੱਥੇ ਪਿਆ ਸੀ ਇਹ ਜਿਹੜਾ ਇਮਰਾਨ ਹੈ ਪਹਿਲਾਂ ਵੀ ਅਸੀਂ ਜਲੰਧਰ ਚ ਦੀ ਫੈਕਟਰੀ 파ੜੀ ਸੀ ਉੱਥੇ ਜਿਹੜੀਆਂ ਇਹ ਕੇਸ ਪ੍ਰੋਪਰਟੀ ਸੀ ਸਾਰੀ ਫੈਕਟਰੀ ਇੱਥੇ ਲਿਜਾ ਕੇ पता नहीं किस तरीके चोरी करी इत उसने लगाया मेनू बड़े अफसोस न कहना पै रहा है अमृतसर पवित्र एक इतिहास दो, दोहराया गया अज तो दो ढाई सौ साल पहला अंग्रेज गौरमेंट ने इथे बुचड़खाने लाए थे कुके सिंह ने बुचड़ा दियां गर्दना बढ़ के बुचड़खाने बहर टंग ਅੰਗਰੇਜ਼ਾਂ ਨੇ 108 ਕੁਕੇ ਸਿੰਘ ਤੋਂਪਾਂ ਅੱਗੇ ਖੜੇ ਕਰਕੇ ਸ਼ਹੀਦ ਕਰੇ ਸੀ ਅੱਜ ਦੁਬਾਰਾ ਉਸੇ ਤਰਤੀ ਤੇ ਫੇਰ ਗਊਆਂ ਨੂੰ ਵੱਢਣ ਦਾ ਇੱਕ ਬੁਚੜਖਾਨਾ ਲਾਇਆ ਤੇ ਮੇਰੀ ਸਰਕਾਰ ਨੂੰ ਬੇਨਤੀ ਆ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਬੇਨਤੀ ਆ ਇਹ ਗੁਰੂਆਂ ਦੀ ਤਰਤੀ ਹੈ ਇਸ ਤਰਤੀ ਨੂੰ অপਵਿੱਤਰ ਕਰੇ ਗਿਆ ਸਰਕਾਰ ਨੂੰ ਚਾਹੀਦਾ ਜਿਹੜੀ ਗਊ ਹੈ ਇਸ ਨੂੰ ਰਾਜੇ ਮਾਤਾ ਦਾ ਦਰਜਾ ਦੇਣਾ ਚਾਹੀਦਾ ਕਿਉਂਕਿ ਇਹ ਜਿਹੜੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਸਾਜਿਆ ਸੀ ਗਊ ਗਰੀਬ ਦੀ ਰੱਖਿਆ ਵਾਸਤੇ ਸਾਜਿਆ ਸੀ ਇਸੇ ਧਰਤੀ ਤੇ ਗਰੀਬ ਦਾ ਵੀ ਕਾਣ ਹੋ ਰਿਹਾ ਤੇ ਗਊਆਂ ਦਾ ਵੀ ਕਤਲ ਹੋ ਰਿਹਾ ਮੇਰੀ ਬਾਰ-ਬਾਰ ਬੇਨਤੀ ਹੈ ਕਿਉਂਕਿ ਇਸ ਕੰਮ ਨਾਲ ਸਾਡੇ ਪੰਜਾਬੀਆਂ ਦੀਆਂ ਸਿੱਖ ਧਰਮਾਂ ਦੀਆਂ ਹਿੰਦੂ ਧਰਮਾਂ ਦੀਆਂ ਆਸਤਾ ਜੁੜੀਆਂ ਕਿਸੇ ਵੀ ਟਾਈਮ ਮਾਹੌਲ ਖਰਾਬ ਹੋ ਸਕਦਾ ਹੈ। ਪ੍ਰਧਾਨ ਜੀ ਕਿੱਦਾਂ ਲੱਗਦੇ ਜੋ ਕਿ ਉਹ ਪ੍ਰਸ਼ਾਸਨ ਦਾ ਕੰਮ ਹੈ ਉਹ ਜੇ ਕੰਮ ਬੰਦ ਕਰੋਣਾ। ਪ੍ਰਸ਼ਾਸਨ ਉਹਦੀ ਕਰਨੀ ਦੀ ਨੀਦ ਸੁਤੇ ਜਿਹੜਾ ਉਹਨੂੰ ਪਤਾ ਨਹੀਂ। ਮੈਨੂੰ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ। ਬਈ ਪੁਲਿਸ ਨਸ਼ਾ ਤਸਕਰਾਂ ਦੇ ਜੇਬਾਂ ਚੋਂ 1 ਗ੍ਰਾਮ ਚਿੱਟਾ ਵੀ ਕੱਢ ਲੈਂਦੀ ਆ ਉਹਨਾਂ ਦੇ ਘਰਾਂ ਚੋਂ ਵੀ ਕੱਢ ਲੈਂਦੀ ਆ ਤੇ ਇੱਥੇ ਗੋਹਾਂ ਵੱਡ ਰਹੀਆਂ ਸਰਯਾਮ ਟਰੱਕ ਆ ਰਹੇ ਆ ਗੋਹਾਂ ਦੇ ਵੱਡ ਵੱਡ ਕੇ ਪੈਕਿੰਗ ਹੋ ਕੇ ਜਾ ਰਹੀਆਂ ਕਿਸ ਨੂੰ ਕੋਈ ਪਤਾ ਨਹੀਂ ਪਤਾ ਨਹੀਂ ਪਤਾ ਲੱਗ ਸਕਿਆ ਕਿੰਨੇ ਚਿਰ ਤੋਂ ਉੱਤੇ ਕੰਮ ਚੱਲ ਰਿਹਾ ਸੀਗਾ ਇੱਕ ਟੁਕੜੇ 6 ਮਹੀਨੇ ਤੋਂ ਚੱਲ ਰਿਹਾ ਸੀ ਮੈਂ ਇਹਦੇ 6 ਮਹੀਨੇ ਤੋਂ ਹੀ ਕੋਸ਼ਿਸ਼ ਕਰ ਰਿਹਾ ਸੀ ਇਹਨੂੰ ਫੜਨ ਦੀ ਪਰ ਅੱਜ ਅਸੀਂ ਕਾਮਯਾਬ ਹੋਏ ਕਿਹੜੀ ਜਗ੍ਹਾ ਤੁਸੀਂ ਇਹਦਾ ਪਿੱਛਾ ਕਰ ਰਹੇ ਸੀ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਇਹ ਅਸੀਂ ਬੜੇ ਸਮੇਂ ਤੋਂ ਇਹਨਾਂ ਨੇ ਜਲੰਧਰ ਜਿਹੜੀ ਫੈਕਟਰੀ ਲਾਈ ਸੀ ਉੱਥੋਂ ਦਾ ਸੈਟਅਪ ਚੱਕਿਆ ਸੀ ਇਹਨਾਂ ਨੇ ਉਸ ਨੂੰ ਲੱਭਦੇ ਲੱਭਦੇ ਅਸੀਂ ਆਪਣਾ ਜਿਹੜਾ ਸੁੱਤਰ ਹੈ ਸਾਡੇ ਗੁੱਪਤ ਸੋਤਰਾਂ ਉਹਨਾਂ ਦੇ ਆਧਾਰ ਤੇ ਅਸੀਂ ਅੱਜ ਇੱਥੇ ਪਹੁੰਚ ਗਏ ਕਿੰਨਾ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਮੈਂ ਤਾਂ ਇਹ ਕਹਾਂਗਾ ਵੀ ਜਿਸ ਤਰ੍ਹਾਂ ਸਰਕਾਰ ਨੇ ਬੇਅਦਬੀ ਤੇ ਇੱਕ ਕਾਨੂੰਨ ਬਣਾਇਆ ਉਮਰ ਕੈਦ ਦਾ ਤਾਂ ਗਉਆਂ ਦੇ ਵੀ ਬੇਅਦਬੀ ਹੋ ਰਹੀ ਹੈ ਗਉਆਂ ਨਾਲ ਸਾਡੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਸਨਾਤਨ ਦੀ ਜੜ ਹੈ ਇਸ ਨੂੰ ਵੀ ਉਸ ਅਧਾਰੇ ਚ ਲੈ ਕੇ ਕਤਲ ਇੱਕ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਤੁਸੀਂ ਦੱਸ ਰਹੇ ਉਹ ਬੰਦੇ ਦੀ ਫੇਰ ਫੈਕਟਰੀ ਇੱਥੇ ਫੜੀ ਗਈ ਤਨ ਲਾਦਨੀ ਪੇਲੋਂ ਉੱਤੇ ਕਾਰਵਾਈ ਹੁੰਦੀ ਤੇ ਇਹੋ ਜਿਹਾ ਮੌਕਾ ਨਹੀਂ ਮਿਲਦਾ ਬਿਲਕੁਲ ਸਹੀ ਗੱਲ ਹੈ ਉੱਥੋਂ ਤੋਂ ਮਸ਼ੀਨਾਂ ਵੀ ਚੱਕ ਕੇ ਲੈ ਗਏ ਜਿਹੜੀ ਕੇਸ ਪ੍ਰੋਪਰਟੀ ਸੀ ਮੈਨੂੰ ਸਮਝ ਨਹੀਂ ਕਿ ਇਸ ਤਰੀਕੇ ਸਿਰ ਲੈ ਕੇ ਅਸੀਂ ਡੀਜੀਪੀ ਸਾਹਿਬ ਨੂੰ ਸ਼ਿਕਾਇਤ ਕਰਨੀ ਪਈ ਫਿਰ ਉਹਨਾਂ ਨੇ ਮੱਲੋ ਮੱਲੇ ਇੱਕ ਚੋਰੀ ਦਾ ਪਰਚਾ ਕਰਿਆ ਵੀ ਇਹ ਚੋਰੀ ਹੋ ਗਈਆਂ ਹੁਣ ਟੋਟਲ ਕਿੰਨੇ ਹੋ ਗਏ ਹੁਣ ਤੁਸੀਂ ਫਿਰ ਉੱਚ ਅਧਿਕਾਰੀ ਨੂੰ ਮਿਲੋਗੇ ਜਾਂ ਡੀਜੀਪੀ ਸਾਹਿਬੇ ਮੁੱਖ ਮੇਰੀ ਡੀਜੀਪੀ ਸਾਹਿਬ ਨਾਲ ਸੋਭਾ ਗੱਲ ਹੋਈ ਆ ਉਹਨਾਂ ਨੇ ਅਫਸਰਾਂ ਨੂੰ ਫੋਨ ਮਾਰਿਆ ਜੇ ਮੈਨੂੰ ਲੱਗਿਆ ਕੋਈ ਕਮ ਕਮੀ ਆ ਤਾਂ ਅਸੀਂ ਦੁਬਾਰਾ ਜਾ ਕੇ ਡੀਜੀਪੀ ਸਾਹਿਬ ਨੂੰ ਮ ਮਰੇ ਨਾਲ ਕੀਮਤੀ ਭਗਤ ਜੀ ਜਿਹੜੇ ਪੰਜਾਬ ਦੇ ਸਾਬਕਾ ਚੇਅਰਮੈਨ ਆ ਸਵੇਰ ਤੋਂ ਸਾਡੇ ਨਾਲ ਘੁੰਮ ਰਹੇ ਆ ਮੌਕੇ ਤੇ ਤੁਹਾਡੇ ਸਾਹਮਣੇ ਖੜੇ ਆ ਠੀਕ ਜੀ ਇਹਦਾ ਸਾਨੂੰ ਮਾਰਨਿੰਗ 'ਚ ਇੱਕ ਕੰਪਲੇਂਟ ਮਿਲੀ ਸੀ ਸ਼ਿਫਟ ਸੇਨਾ ਵਾਲਿਆਂ ਵੱਲੋਂ ਕਿ ਨਾ ਇੱਥੇ ਇੱਕ ਕਾਊਸ ਲਾਟਰ ਦਾ ਕੰਮ ਚੱਲ ਰਿਹਾ ਆ ਤੇ ਜਿਹਦੇ ਤੇ ਉਹ ਤੁਰੰਤ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਗਈ ਉੱਥੇ ਤੇ ਮੌਕੇ ਤੇ ਜਦੋਂ ਪਹੁੰਚ ਕੇ ਦੇਖਿਆ ਗਿਆ ਤੇ ਅਫਸਰਾਂ ਦੀ ਨੋਟਿਸ ਵਿੱਚ ਲਿਆ ਕੇ ਜਦੋਂ ਉਹਨੇ ਤਾਲਾ ਤੋੜਿਆ ਅੰਦਰੋਂ ਤਾਲਾ ਤੋੜ ਕੇ ਜਦੋਂ ਅੰਦਰੋਂ ਚੈੱਕ ਕੀਤਾ ਗਿਆ ਤਾਂ ਇੱਕ ਅ ਰੈਫਰਿਜਰੇਟਰ ਵੱਡਾ ਜਿਹੜਾ ਰੈਫਰਿਜਰੇਟਰ ਹੁੰਦਾ ਉਹਦੇ ਤੋਂ ਸਾਨੂੰ ਮਤਲਬ ਇਹ ਪਰਟੀਕੂਲਰ ਆਈਟਮ ਹੈ ਉਥੋਂ ਮਿਲੀ ਸੀਗੀ ਤੇ ਜੋ ਜੋ ਕਿ ਅਸੀਂ ਉਥੋਂ ਰਿਕਵਰ ਕਰਕੇ ਸਾਰਾ ਕੁਝ ਕਰਕੇ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਤੇ ਜੋ ਬੰਦੀ ਕਾਰਵਾਈ ਹੋ ਕਰਾਂਗੇ ਹਾਂਜੀ ਬਿਲਕੁਲ ਜੀ ਸਾਨੂੰ ਮੌਕੇ ਤੋਂ 5 ਜਣੇ ਅਰੈਸਟ ਕੀਤੇ ਗਏ ਆ ਤੇ ਜੋ ਕੁਝ ਜਣੇ ਉਥੋਂ ਮੌਕੇ ਤੋਂ ਭੱਜ ਵੀ ਗਏ ਸੀ ਕਿਉਂਕਿ ਪੁਲਿਸ ਪਾਰਟੀ ਤੋਂ ਬਗੈਰ ਇਹਨਾਂ ਨੇ ਉੱਥੇ ਪਹਿਲਾਂ ਪਹੁੰਚੇ ਸੀਗੇ ਇਹਨਾਂ ਨੇ ਆਪਣੇ ਤਸਵੀਰ ਤੇ ਜਦੋਂ ਤੱਕ ਪੁਲਿਸ ਪਾਰਟੀ ਪਹੁੰਚੀ ਤੇ ਸਾਨੂੰ ਪੰਜ ਬੰਦੋਤੋਂ ਪਾਕਟ ਮਿਲੇ ਅਜੀ ਬਿਲਕੁਲ ਅਸੀਂ ਤਸਦੀਕ ਕਰ ਰਹੇ ਆ ਸਾਨੂੰ ਹਜੇ ਤੱਕ ਐਗਜ਼ੈਕਟਲੀ ਪਤਾ ਲੱਗਾ ਤੇ ਜਿਵੇਂ ਪਤਾ ਲੱਗਦਾ ਹੈ ਤੁਹਾਨੂੰ ਅਸੀਂ ਦੱਸ ਦਿੰਦੇ ਆ ਪਰ ਇਹਨਾ ਪਤਾ ਲੱਗਾ ਵੀ ਇਹ ਜਿਹੜੀ ਫੈਕਟਰੀ ਆ ਇਹ ਲੀਜ਼ ਤੇ ਦਿੱਤੀ ਗਈ ਆ